ਸੋ ਅਸੀਂ ਪ੍ਰਭੂ ਯੀਸ਼ੂ ਮਸੀਹ ਦੇ ਦੁਆਰਾ ਕੀਤਾ ਗਿਆ ਜੋ ਪਹਿਲਾ ਚਮਤਕਾਰ ਸੀਗਾ, ਜੋ ਕਾਨਾ ਦੇ ਵਿਆਹ ਵਿੱਚ ਜੋ ਪ੍ਰਭੂ ਨੇ ਪਾਣੀ ਦੀ ਦਾਖਰਸ ਬਣਾਈ ਆ, ਸੋ ਉਸ ਦੇ ਬਾਰੇ ਅਸੀਂ ਮਨਨ ਕਰ ਰਹੇ ਸੀਗੇ। ਸੋ ਇਹ ਉਸ ਦਾ ਪੰਜਵਾਂ ਵੀਡੀਓ ਆ ਔਰ ਪਿਛਲੀ ਵੀਡੀਓਜ਼ ਦੇ ਵਿੱਚ ਅਸੀਂ ਕਾਫੀ ਕੁਝ ਸਿੱਖਿਆ ਔਰ ਲਾਸਟ ਅਸੀਂ ਦੇਖਿਆ ਸੀਗਾ ਕਿ ਜਿਸ ਸਮੇਂ ਪ੍ਰਭੂ ਯੀਸ਼ੂ ਮਸੀਹ ਨੇ ਉਹਨਾਂ ਨੂੰ ਆਖਿਆ ਕਿ ਮੱਟਾਂ ਵਿੱਚ ਜਲ ਭਰੋ, ਤਾਂ ਉਹਨਾਂ ਨੇ ਨੱਕੋ ਨੱਕ ਜੋ ਆ ਪਾਣੀ ਉਸ ਜਗ੍ਹਾ ਦੇ ਉੱਤੇ ਉਹਨਾਂ ਨੇ ਭਰ ਦਿੱਤਾ। ਔਰ ਇਹ ਪਰਿਵਾਰ ਕਿੰਨੀ ਜਲਦੀ ਪ੍ਰਭੂ ਯੀਸ਼ੂ ਮਸੀਹ ਤੋਂ ਦਾਖਰਸ ਪ੍ਰਾਪਤ ਕਰਦਾ ਆ, ਕਿੰਨੀ ਜਲਦੀ ਪ੍ਰਭੂ ਉਸ ਪਾਣੀ ਨੂੰ ਦਾਖਰਸ ਵਿੱਚ ਬਦਲ ਦਿੰਦੇ ਆ, ਕਿੰਨੀ ਜਲਦੀ ਇਹ ਸਮੱਸਿਆ ਉਹਨਾਂ ਦੀ ਹੱਲ ਹੋ ਜਾਂਦੀ ਆ, ਇਹ ਇਸ ਗੱਲ ਤੇ ਨਿਰਭਰ ਕਰਦਾ ਆ ਕਿ ਜੋ ਟਹਿਲੂਏ ਆ ਉਹ ਕਿੰਨੀ ਜਲਦੀ ਉਸ ਮੱਟਾਂ ਨੂੰ ਪਾਣੀ ਦੇ ਨਾਲ ਭਰਨ ਵਿੱਚ ਕਾਮਯਾਬ ਹੋ ਜਾਂਦੇ ਆ। ਕਿਉਂਕਿ ਜਿੰਨਾ ਜਲਦੀ ਉਹ ਆਪਣਾ ਕੰਮ ਖਤਮ ਕਰਨਗੇ, ਓਨਾ ਹੀ ਜਲਦੀ ਉਹ ਖੁਦਾ ਦੇ ਕੰਮ ਨੂੰ ਪੂਰਾ ਹੁੰਦਾ ਦੇਖਣਗੇ। ਕਿਉਂਕਿ ਪ੍ਰਭੂ ਯੀਸ਼ੂ ਮਸੀਹ ਜੋ ਆ ਉਸ ਸਮੇਂ ਤੱਕ ਇੰਤਜ਼ਾਰ ਕਰੇਗਾ ਜਦੋਂ ਤੱਕ ਟਹਿਲੂਏ ਆਪਣਾ ਕੰਮ ਪੂਰਾ ਨਹੀਂ ਕਰ ਦਿੰਦੇ। ਸੋ ਇਸ ਜਗ੍ਹਾ ਦੇ ਉੱਤੇ ਜੋ ਆਤਮਿਕ ਸੰਦੇਸ਼ ਜੋ ਸਾਡੇ ਵਾਸਤੇ ਆ ਕਿ ਇੱਕ ਸਮਾਂ ਹੁੰਦਾ ਹੈ ਜਦੋਂ ਖੁਦਾ ਸਾਡੇ ਜੀਵਨ 'ਚ ਕੰਮ ਕਰਦਾ ਆ, ਪਰ ਇੱਕ ਸਮਾਂ ਐਸਾ ਹੁੰਦਾ ਹੈ ਜਦੋਂ ਖੁਦਾ ਇੰਤਜ਼ਾਰ ਕਰ ਰਿਹਾ ਹੁੰਦਾ ਆ ਕਿ ਉਹ ਸਾਡੇ ਜੀਵਨ 'ਚ ਕੰਮ ਕਰੇ। ਔਰ ਪਰਮੇਸ਼ਰ ਦਾ ਇੰਤਜ਼ਾਰ ਕਿੰਨਾ ਲੰਬਾ ਹੋ ਜਾਂਦਾ ਆ ਜਾਂ ਕਿੰਨਾ ਥੋੜਾ ਹੁੰਦਾ ਆ, ਇਹ ਕਈ ਮੌਕਿਆਂ ਤੇ ਸਾਡੇ ਉੱਤੇ ਨਿਰਭਰ ਕਰਦਾ ਆ ਕਿ ਅਸੀਂ ਆਪਣੇ ਹਿੱਸੇ ਦੇ ਕੰਮ ਨੂੰ ਕਿੰਨੀ ਜਲਦੀ ਪੂਰਾ ਕਰਦੇ ਹਾਂ। ਔਰ ਇਸ ਪ੍ਰਕਾਰ ਦੇ ਕਈ ਉਦਾਹਰਣ ਅਸੀਂ ਬਾਈਬਲ ਵਿੱਚੋਂ ਦੇਖ ਸਕਦੇ ਹਾਂ, ਜਿਸ ਪ੍ਰਕਾਰ ਇੱਕ ਸਮਾਂ ਜਦੋਂ ਉਜਾੜੂ ਪੁੱਤਰ ਦੇ ਜੀਵਨ 'ਚ ਉਸ ਦੇ ਪਿਤਾ ਨੇ ਕੰਮ ਕੀਤਾ, ਉਸ ਨੂੰ ਕੀਮਤੀ ਤੋਂ ਕੀਮਤੀ ਵਸਤਰ ਪਹਿਨਾਏ, ਉਸ ਦੇ ਆਉਣ ਦਾ ਖੁਸ਼ੀ ਮਨਾਈ, ਉਸ ਨੂੰ ਜੁੱਤੀ ਪਹਿਨਾਈ, ਉਸ ਦੇ ਹੱਥ ਵਿੱਚ ਅੰਗੂਠੀ ਪਹਿਨਾਈ, ਉਸ ਦੇ ਪਿਤਾ ਨੇ ਉਸ ਦੇ ਜੀਵਨ 'ਚ ਕੰਮ ਕੀਤਾ। ਪਰ ਇੱਕ ਸਮਾਂ ਐਸਾ ਸੀ ਜਦੋਂ ਉਸ ਦਾ ਪਿਤਾ ਇੰਤਜ਼ਾਰ ਕਰ ਰਿਹਾ ਸੀਗਾ ਕਿ ਮੇਰਾ ਪੁੱਤਰ ਕਦੋਂ ਵਾਪਸ ਆਏਗਾ ਔਰ ਮੈਂ ਉਹਦੇ ਜੀਵਨ 'ਚ ਕੰਮ ਕਰਾਂ। ਸੋ ਇਹ ਇੰਤਜ਼ਾਰ ਕਿੰਨਾ ਲੰਬਾ ਹੁੰਦਾ ਆ ਜਾਂ ਕਿੰਨਾ ਛੋਟਾ ਹੁੰਦਾ ਆ, ਇਹ ਉਸ ਪੁੱਤਰ ਦੇ ਉੱਤੇ ਡਿਪੈਂਡ ਕਰਦਾ ਸੀ ਕਿ ਉਹ ਕਿੰਨੀ ਜਲਦੀ ਫੈਸਲਾ ਲੈਂਦਾ ਆ ਵਾਪਸ ਆਉਣ ਦਾ, ਕਿੰਨੀ ਜਲਦੀ ਉਹ ਆਪਣਾ ਉਸ ਸਫ਼ਰ ਨੂੰ ਤੈਅ ਕਰਦਾ ਹੈ। ਔਰ ਪਰਮੇਸ਼ਰ ਨੇ ਅਬਰਾਹਮ ਨੂੰ ਇੱਕ ਸਮਾਂ ਜਦੋਂ ਕਨਾਨ ਦੀ ਧਰਤੀ ਦੇ ਉੱਤੇ ਦਰਸ਼ਨ ਦਿੱਤਾ ਔਰ ਉਹਨੂੰ ਬੋਲਿਆ ਕਿ ਇਹ ਆ ਉਹ ਧਰਤੀ ਜੋ ਮੈਂ ਤੈਨੂੰ ਔਰ ਤੇਰੀ ਅੰਸ਼ ਨੂੰ ਦਿਖਾਵਾਂਗਾ। ਪਰਮੇਸ਼ਰ ਨੇ ਪ੍ਰਗਟ ਕੀਤਾ, ਉਹਨੂੰ ਦਿਖਾਈ ਉਹ ਧਰਤੀ। ਪਰ ਇੱਕ ਉਹ ਵੀ ਸਮਾਂ ਜਦੋਂ ਖੁਦਾ ਨੇ ਇੰਤਜ਼ਾਰ ਕੀਤਾ ਕਿ ਕਦੋਂ ਅਬਰਾਹਮ ਮੈਸੋਪੋਟਾਮੀਆ ਚੋਂ ਨਿਕਲਦਾ ਹੋਇਆ, ਹਰਾਨ ਚੋਂ ਨਿਕਲਦਾ ਹੋਇਆ, ਉਹ ਆਪਣਾ ਸਫ਼ਰ ਨੂੰ ਤੈਅ ਕਰਦਾ ਹੈ। ਪਰਮੇਸ਼ਰ ਨੇ ਇੰਤਜ਼ਾਰ ਕੀਤਾ ਉਸ ਸਮੇਂ ਤੱਕ ਜਦੋਂ ਤੱਕ ਅਬਰਾਹਮ ਕਨਾਨ ਦੀ ਧਰਤੀ ਉੱਤੇ ਪਹੁੰਚ ਨਹੀਂ ਗਿਆ। ਸੋ ਇਸ ਲਈ ਪਰਮੇਸ਼ਰ ਹਮੇਸ਼ਾ ਤਿਆਰ ਰਹਿੰਦਾ ਹੈ ਸਾਡੇ ਜੀਵਨ 'ਚ ਆਪਣੇ ਵਾਅਦਿਆਂ ਨੂੰ ਪੂਰਾ ਕਰਨ ਲਈ, ਸਾਡੇ ਜੀਵਨ 'ਚ ਅਦਭੁਤ ਸਾਮਰਥ ਨੂੰ ਪ੍ਰਗਟ ਕਰਨ ਲਈ, ਸਾਡੇ ਜੀਵਨ 'ਚ ਅਦਭੁਤ ਤਰੀਕੇ ਨਾਲ ਕੰਮ ਕਰਨ ਲਈ। ਪਰ ਪਰਮੇਸ਼ਰ ਇੰਤਜ਼ਾਰ ਕਰਦਾ ਆ ਕਿ ਅਸੀਂ ਆਪਣੇ ਹਿੱਸੇ ਦੇ ਕੁਝ ਕੰਮ ਆ ਜਿਨ੍ਹਾਂ ਨੂੰ ਪੂਰਾ ਕਰੀਏ।
ਪਰ ਸਾਡੇ ਢਿੱਲੇਪਨ ਦੇ ਕਾਰਨ, ਸਾਡੀ ਲਾਪਰਵਾਹੀ ਦੇ ਕਾਰਨ, ਸਾਡੇ ਆਲਸਪੁਣੇ ਦੇ ਕਾਰਨ ਜਾਂ ਕੁਝ ਵਿਅਰਥ ਚੀਜ਼ਾਂ ਵਿੱਚ ਜੋ ਅਸੀਂ ਫਸੇ ਰਹਿੰਦੇ ਹਾਂ, ਉਲਝੇ ਰਹਿੰਦੇ ਹਾਂ, ਇਹਨਾਂ ਸਭ ਚੀਜ਼ਾਂ ਦੇ ਕਾਰਨ ਕਈ ਵਾਰ ਖੁਦਾ ਦਾ ਇੰਤਜ਼ਾਰ ਬਹੁਤ ਲੰਬਾ ਹੋ ਜਾਂਦਾ ਹੈ। ਕਈ ਵਾਰੀ ਅਸੀਂ ਖੁਦਾ ਦੀ ਮਹਿਮਾ ਨੂੰ ਬਹੁਤ ਲੰਬਾ ਸਮਾਂ ਪ੍ਰਗਟ ਹੁੰਦਾ ਨਹੀਂ ਦੇਖਦੇ। ਕਿਉਂ? ਕਿਉਂਕਿ ਅਸੀਂ ਆਪਣੇ ਕੰਮਾਂ ਨੂੰ ਪੂਰਾ ਕਰਨ 'ਚ ਬਹੁਤ ਲੰਬਾ ਸਮਾਂ ਲੈ ਜਾਂਦੇ ਹਾਂ। ਸੋ ਇਸ ਜਗ੍ਹਾ ਦੇ ਉੱਤੇ ਟਹਿਲੂਏ ਜਿੰਨਾ ਲੰਬਾ ਸਮਾਂ ਲੈਣਗੇ ਪਾਣੀ ਭਰਨ ਵਾਸਤੇ, ਓਨਾ ਹੀ ਲੰਬਾ ਇੰਤਜ਼ਾਰ ਉਹਨਾਂ ਨੂੰ ਕਰਨਾ ਪਏਗਾ ਖੁਦਾ ਦੀ ਮਹਿਮਾ ਨੂੰ ਦੇਖਣ ਵਾਸਤੇ। ਸੋ ਇਸ ਤੋਂ ਅੱਗੇ ਅਸੀਂ ਦੇਖਦੇ ਹਾਂ ਕਿ ਪ੍ਰਭੂ ਯੀਸ਼ੂ ਮਸੀਹ ਨੇ ਉਹਨਾਂ ਨੱਕੋ ਨੱਕ ਭਰੇ ਮੱਟਾਂ ਨੂੰ ਜੋ ਆ ਦਾਖਰਸ ਵਿੱਚ ਬਦਲ ਦਿੱਤਾ, ਕਿਉਂਕਿ ਉਹਨਾਂ ਨੇ ਇੱਕ ਸਾਫ਼ ਪਾਣੀ ਨਾਲ, ਇੱਕ ਪੀਣ ਯੋਗ, ਇੱਕ ਗ੍ਰਹਿਣ ਯੋਗ ਪਾਣੀ ਦੇ ਨਾਲ ਉਹਨਾਂ ਨੇ ਉਹਨਾਂ ਮੱਟਾਂ ਨੂੰ ਭਰਿਆ। ਕਿਉਂਕਿ ਅਗਰ ਸੋਚ ਕੇ ਅਸੀਂ ਦੇਖੀਏ, ਅਗਰ ਉਹ ਉਸ ਦੇ ਵਿੱਚ ਸਾਫ਼ ਪਾਣੀ ਔਰ ਗੰਦਾ ਪਾਣੀ ਵੀ ਭਰ ਦਿੰਦੇ, ਅਗਰ ਉਸ ਦੇ ਵਿੱਚ ਉਹ ਪਾਣੀ ਦੇ ਨਾਲ ਗੰਦਗੀ ਵੀ ਭਰ ਦਿੰਦੇ, ਅਗਰ ਉਸ ਦੇ ਵਿੱਚ ਉਹ ਕੂੜਾ ਕਰਕਟ ਵੀ ਭਰ ਦਿੰਦੇ, ਸੋ ਕੀ ਪ੍ਰਭੂ ਯੀਸ਼ੂ ਮਸੀਹ ਉਸ ਗੰਦੇ ਪਾਣੀ ਨੂੰ ਕੀ ਦਾਖਰਸ ਵਿੱਚ ਬਦਲਦਾ? ਉਸ ਦਾ ਜਵਾਬ ਕੀ ਆ? ਕਦੀ ਨਹੀਂ। ਕਦੀ ਵੀ ਖੁਦਾ ਉਸ ਗੰਦੇ ਪਾਣੀ ਨੂੰ ਦਾਖਰਸ ਵਿੱਚ ਨਹੀਂ ਬਦਲਦਾ। ਫਿਰ ਇਸ ਦਾ ਕੋਈ ਮਤਲਬ ਨਾ ਰਹਿ ਜਾਂਦਾ ਕਿ ਉਹ ਥੋੜੇ ਭਰੇ ਆ ਜਾਂ ਨੱਕੋ ਨੱਕ ਭਰੇ ਆ। ਇਸ ਦਾ ਕੋਈ ਮਹੱਤਵ ਨਹੀਂ ਸੀ ਰਹਿ ਜਾਣਾ, ਕਿਉਂਕਿ ਉਹ ਪਾਣੀ ਕਦੀ ਪੀਣ ਯੋਗ ਨਾ ਠਹਿਰਦਾ। ਅਗਰ ਉਹ ਦਾਖਰਸ ਵਿੱਚ ਬਦਲ ਵੀ ਜਾਂਦਾ ਤਾਂ ਉਹ ਦਾਖਰਸ ਵੀ ਕਦੀ ਪੀਣ ਯੋਗ ਨਾ ਠਹਿਰਦੀ। ਸੋ ਅੱਜ ਬਹੁਤ ਸਾਰੇ ਐਸੇ ਵਿਸ਼ਵਾਸੀ ਲੋਕ ਸਮਾਜ ਵਿੱਚ ਅਸੀਂ ਦੇਖ ਸਕਦੇ ਹਾਂ ਜੋ ਐਤਵਾਰ ਦੀ ਸੰਗਤੀ ਵਿੱਚ ਤੋਂ ਆਪਣੇ ਆਪ ਨੂੰ ਵਚਨ ਨਾਲ ਭਰਦੇ ਆ, ਪ੍ਰਾਰਥਨਾ ਨਾਲ ਭਰਦੇ ਆ, ਸੰਗਤੀ ਨਾਲ ਭਰਦੇ ਆ, ਪਰ ਪੂਰਾ ਹਫਤਾ ਉਹ ਆਪਣੇ ਆਪ ਨੂੰ ਗੰਦਗੀ ਨਾਲ ਵੀ ਭਰੀ ਜਾਂਦੇ ਆ। ਉਹ ਆਪਣੀਆਂ ਅੱਖਾਂ ਦੇ ਦੁਆਰਾ, ਆਪਣੇ ਕੰਨਾਂ ਦੇ ਦੁਆਰਾ, ਆਪਣੇ ਚਾਲ ਚੱਲਣ ਦੇ ਦੁਆਰਾ, ਉਹ ਆਪਣੇ ਵਿਚਾਰਾਂ ਦੇ ਦੁਆਰਾ, ਆਪਣੇ ਸੋਚਾਂ ਦੇ ਦੁਆਰਾ, ਆਪਣੇ ਖਿਆਲਾਂ ਦੇ ਦੁਆਰਾ ਉਹ ਆਪਣੇ ਆਪ ਨੂੰ ਗੰਦਗੀ ਨਾਲ ਵੀ ਭਰੀ ਜਾਂਦੇ ਆ। ਔਰ ਉਸ ਤੋਂ ਬਾਅਦ ਉਮੀਦ ਕਰਦੇ ਆ ਕਿ ਸਾਡੀਆਂ ਪ੍ਰਾਰਥਨਾਵਾਂ ਜੋ ਅਸੀਂ ਕੀਤੀਆਂ, ਅਸੀਂ ਜੋ ਵਚਨ ਪੜ੍ਹਿਆ, ਜੋ ਵਚਨ ਸਿੱਖਿਆ, ਪ੍ਰਭੂ ਉਸ ਨੂੰ ਦਾਖਰਸ ਵਿੱਚ ਬਦਲ ਦੇ, ਪ੍ਰਭੂ ਉਸ ਨੂੰ ਮਹਿਮਾ ਵਿੱਚ ਬਦਲ ਦੇ। ਅਗਰ ਖੁਦਾ ਨੂੰ ਤੁਹਾਡੇ ਜੀਵਨ ਦੇ ਮੱਟ ਵਿੱਚ, ਅਗਰ ਖੁਦਾ ਨੂੰ ਤੁਹਾਡੇ ਜੀਵਨ ਦੇ ਬਰਤਨ ਵਿੱਚ ਅਗਰ ਗੰਦਾ ਪਾਣੀ ਨਜ਼ਰ ਆ ਰਿਹਾ ਹੈ, ਅਗਰ ਗੰਦਗੀ ਨਜ਼ਰ ਆ ਰਹੀ ਹੈ, ਤਾਂ ਕਦੀ ਵੀ ਪਰਮੇਸ਼ਰ ਉਹ ਨਹੀਂ ਕਰੇਗਾ ਜੋ ਉਸਨੇ ਕਾਨਾ ਦੇ ਵਿਆਹ ਵਿੱਚ ਕੀਤਾ। ਕਦੀ ਵੀ ਅਸੀਂ ਖੁਦਾ ਤੋਂ ਉਮੀਦ ਨਹੀਂ ਕਰ ਸਕਦੇ। ਫਿਰ ਇਸ ਦਾ ਕੋਈ ਮਤਲਬ ਨਹੀਂ ਹੈ ਕਿ ਤੁਸੀਂ ਗਿਆਨ ਦੇ ਨਾਲ ਨੱਕੋ ਨੱਕ ਭਰੇ ਹੋ, ਤੁਸੀਂ ਕਿੰਨੀ ਘੰਟੇ ਪ੍ਰਾਰਥਨਾ ਕਰਦੇ ਹੋ, ਇਸ ਦਾ ਕੋਈ ਮਤਲਬ ਨਹੀਂ ਰਹਿ ਜਾਏਗਾ ਅਗਰ ਅਸੀਂ ਵਚਨ ਔਰ ਗੰਦਗੀ ਦੋਨਾਂ ਨਾਲ ਅਸੀਂ ਭਰ ਰਹੇ ਹਾਂ। ਔਰ ਪਰਮੇਸ਼ਰ ਆਪਣੇ ਲੋਕਾਂ ਨੂੰ ਬੋਲ ਰਿਹਾ ਹੈ। ਯਸ਼ਾਇਆ ਨਬੀ 65 ਅਧਿਆਇ ਉਸ ਦੇ 4 ਵਚਨ ਚ ਪਰਮੇਸ਼ਰ ਉਹਨਾਂ ਨੂੰ ਬੋਲ ਰਿਹਾ ਕਿ ਗੰਦੀਆਂ ਚੀਜ਼ਾਂ ਦਾ ਸ਼ੌਰਾ ਉਹਨਾਂ ਦੇ ਭਾਂਡਿਆਂ ਵਿੱਚ ਹੈ। ਪਰਮੇਸ਼ਰ ਕਹਿ ਰਿਹਾ, ਮੈਨੂੰ ਤੁਹਾਡੇ, ਇਸਰਾਈਲ ਨੂੰ ਬੋਲ ਰਿਹਾ ਕਿ ਮੈਨੂੰ ਤੁਹਾਡੇ ਭਾਂਡਿਆਂ 'ਚ ਗੰਦੀਆਂ ਚੀਜ਼ਾਂ ਜੋ ਆ ਉਹ ਨਜ਼ਰ ਆ ਰਹੀਆਂ ਹੈ।
ਔਰ ਮੱਤੀ ਦੀ ਅੰਜੀਲ ਉਸ ਦਾ 23 ਅਧਿਆਏ ਉਸ ਦਾ 25 ਵਚਨ 'ਚ ਪ੍ਰਭੂ ਯੀਸ਼ੂ ਮਸੀਹ ਨੇ ਉਹਨਾਂ ਗ੍ਰੰਥੀ ਫਰੀਸੀਆਂ ਨੂੰ ਬੋਲਿਆ, "ਹੇ ਕਪਟੀ ਗ੍ਰੰਥੀਓ ਅਤੇ ਫਰੀਸੀਓ, ਤੁਹਾਡੇ ਉੱਤੇ ਹਾਏ ਹਾਏ, ਕਿਉਂ ਜੋ ਤੁਸੀਂ ਕਟੋਰੇ ਅਰ ਥਾਲੀ ਨੂੰ ਬਾਹਰੋਂ ਸਾਫ਼ ਕਰਦੇ ਹੋ, ਪਰ ਅੰਦਰੋਂ ਉਹ ਲੁੱਟ ਅਤੇ ਬਦਪਰਹੇਜ਼ੀ ਨਾਲ ਭਰੇ ਹੋਏ ਹਨ। ਹੇ ਅੰਨ੍ਹੇ ਫਰੀਸੀ, ਪਹਿਲਾਂ ਕਟੋਰੇ ਅਤੇ ਥਾਲੀ ਦੇ ਅੰਦਰ ਨੂੰ ਸਾਫ਼ ਕਰ, ਤਾਂ ਉਹ ਬਾਹਰੋਂ ਵੀ ਸਾਫ਼ ਹੋਣਗੇ।" ਸੋ ਪ੍ਰਭੂ ਯੀਸ਼ੂ ਮਸੀਹ ਇਹਨਾਂ ਗ੍ਰੰਥੀ ਫਰੀਸੀਆਂ ਨੂੰ ਇੱਕ ਬਰਤਨ ਦੇ ਸਮਾਨ ਜੋ ਆ ਦਿਖਾ ਕੇ ਪ੍ਰਭੂ ਬੋਲ ਰਿਹਾ ਕਿ ਤੁਸੀਂ ਉਹ ਬਰਤਨ ਹੋ, ਤੁਹਾਡੇ ਜੀਵਨ ਜੋ ਬਾਹਰੋਂ ਸਾਫ਼ ਨਜ਼ਰ ਆ ਰਿਹਾ, ਪਰ ਅੰਦਰੋਂ ਗੰਦਗੀ ਦੇ ਨਾਲ ਭਰੇ ਹੋਏ ਆ। ਔਰ ਜਦੋਂ ਗੰਦਗੀ ਨਾਲ ਤੁਸੀਂ ਭਰੇ ਹੋ ਔਰ ਉਸ ਗੰਦਗੀ ਤੋਂ ਸਾਫ਼ ਵੀ ਨਹੀਂ ਹੋਣਾ ਚਾਹੁੰਦੇ ਔਰ ਦਿਨ ਪ੍ਰਤੀ ਦਿਨ ਤੁਸੀਂ ਉਸੇ ਹੀ ਗੰਦਗੀ ਨਾਲ ਆਪਣੇ ਜੀਵਨ ਦੇ ਬਰਤਨ ਨੂੰ ਭਰਦੇ ਜਾ ਰਹੇ ਹੋ, ਸੋ ਕੋਈ ਮਤਲਬ ਨਹੀਂ ਰਹਿ ਜਾਂਦਾ ਕਿ ਤੁਸੀਂ ਕਿੰਨਾ ਵਚਨ ਜਾਣਦੇ ਹੋ। ਇਹ ਗ੍ਰੰਥੀ, ਉਹ ਫਰੀਸੀ, ਉਹ ਲੋਕ ਜਿਹੜੇ ਅੱਛੀ ਤਰ੍ਹਾਂ ਵਚਨ ਨੂੰ ਜਾਣਦੇ ਆ, ਅੱਛੀ ਤਰ੍ਹਾਂ ਸ਼ਰ੍ਹਾ ਦੇ ਉਸ ਗਿਆਨ ਦੇ ਨਾਲ ਭਰੇ ਹੋਏ ਆ, ਪਰ ਪ੍ਰਭੂ ਨੇ ਉਹਨਾਂ ਦੇ ਉੱਤੇ ਫਿਟਕਾਰ ਪਾਈ। ਕਿਉਂ? ਕਿਉਂਕਿ ਪ੍ਰਭੂ ਵਚਨ ਨਹੀਂ ਦੇਖ ਰਿਹਾ ਕਿ ਇਹਨਾਂ ਦੇ ਅੰਦਰ ਕਿੰਨਾ ਵਚਨ ਆ। ਪ੍ਰਭੂ ਦੇਖ ਰਿਹਾ ਕਿ ਵਚਨ ਦੇ ਨਾਲ ਭਰਨ ਦੇ ਬਾਵਜੂਦ ਵੀ ਤੁਸੀਂ ਗੰਦਗੀ ਨਾਲ ਆਪਣੇ ਆਪ ਨੂੰ ਭਰਨਾ ਬੰਦ ਨਹੀਂ ਕੀਤਾ। ਸੋ ਇਸ ਲਈ ਪ੍ਰਭੂ ਸਿਰਫ ਇਹ ਨਹੀਂ ਦੇਖ ਰਿਹਾ ਸੀ ਉਸ ਸਮੇਂ ਕਿ ਟਹਿਲੂਏ ਜੋ ਮੱਟਾਂ ਨੂੰ ਭਰ ਰਹੇ ਆ, ਬਲਕਿ ਪ੍ਰਭੂ ਇਸ ਚੀਜ਼ ਨੂੰ ਵੀ ਦੇਖ ਰਿਹਾ ਕਿ ਉਹ ਕਿਸ ਚੀਜ਼ ਨਾਲ ਭਰ ਰਹੇ ਆ, ਉਹ ਜਲ ਦੇ ਨਾਲ ਭਰ ਰਹੇ ਆ, ਕਿਹੜੇ ਜਲ ਨਾਲ ਭਰ ਰਹੇ ਆ, ਇੱਕ ਸਾਫ਼ ਜਲ ਦੇ ਨਾਲ ਜਾਂ ਇੱਕ ਗੰਦੇ ਜਲ ਦੇ ਨਾਲ। ਕਿਉਂਕਿ ਪਰਮੇਸ਼ਰ ਉਸ ਹਰ ਚੀਜ਼ ਨੂੰ ਜਾਂਚੇਗਾ ਜਿਸ ਚੀਜ਼ ਦੇ ਨਾਲ ਅਸੀਂ ਆਪਣੇ ਆਪ ਨੂੰ ਭਰ ਰਹੇ ਹਾਂ। ਕਿਉਂਕਿ ਬਾਈਬਲ 'ਚ ਦੋ ਪ੍ਰਕਾਰ ਦਾ ਜਲ ਸਾਨੂੰ ਨਜ਼ਰ ਆਉਂਦਾ ਆ। ਪਹਿਲਾ ਉਹ ਜੋ ਪ੍ਰਭੂ ਯੀਸ਼ੂ ਮਸੀਹ ਜਿਸ ਦੇ ਬਾਰੇ ਗੱਲ ਕਰ ਰਿਹਾ, ਯੂਹੰਨਾ ਦੀ ਅੰਜੀਲ ਉਸ ਦਾ 4 ਅਧਿਆਏ ਉਸ ਦਾ 14 ਵਚਨ 'ਚ ਯੀਸ਼ੂ ਮਸੀਹ ਨੇ ਸਾਮਰੀ ਤੀਵੀਂ ਨੂੰ ਜਦੋਂ ਬੋਲਿਆ, "ਪਰ ਜੋ ਕੋਈ ਮੇਰਾ ਦਿੱਤਾ ਹੋਇਆ ਜਲ ਪੀਏਗਾ, ਸੋ ਸਦੀਪ ਕਾਲ ਤੀਕ ਕਦੇ ਤਿਹਾਇਆ ਨਾ ਹੋਵੇਗਾ, ਬਲਕਿ ਉਹ ਜਲ ਜੋ ਮੈਂ ਉਹਨੂੰ ਦਿਆਂਗਾ, ਉਹਦੇ ਵਿੱਚ ਜਲ ਦਾ ਇੱਕ ਸੋਮਾ ਬਣ ਜਾਵੇਗਾ ਜੋ ਅਨੰਤ ਜੀਵਨ ਤੀਕਰ ਉਛਲਦਾ ਰਹੇਗਾ।" ਸੋ ਇੱਕ ਤੋਂ ਇਹ ਜਲ ਜੋ ਪ੍ਰਭੂ ਯੀਸ਼ੂ ਮਸੀਹ ਸਾਨੂੰ ਦਿੰਦਾ ਹੈ, ਜਿਸ ਨੂੰ ਅਸੀਂ ਅੰਮ੍ਰਿਤ ਜਲ ਬੋਲਦੇ ਹਾਂ। ਪਰ ਇਸ ਦੇ ਨਾਲ ਇੱਕ ਹੋਰ ਜਲ ਆ, ਇੱਕ ਹੋਰ ਪਾਣੀ ਆ, ਜਿਸ ਦੇ ਬਾਰੇ ਕਹਾਉਤਾਂ ਦੀ ਪੁਸਤਕ 9 ਅਧਿਆਏ ਉਸ ਦੇ 17 ਵਚਨ ਚ ਅਸੀਂ ਦੇਖਦੇ ਹਾਂ। ਇਸ ਜਗ੍ਹਾ ਤੇ ਲਿਖਿਆ, "ਚੋਰੀ ਦਾ ਪਾਣੀ ਮਿੱਠਾ ਅਤੇ ਲੁਕਵੀਂ ਰੋਟੀ ਸੁਆਦਲੀ ਹੈ।" ਸੋ ਇਹ ਕਿਹੜਾ ਪਾਣੀ ਆ? ਇੱਕ ਵਿਭਚਾਰ ਦਾ ਪਾਣੀ। ਕਿਉਂਕਿ 9 ਦਾ 13 ਤੋਂ ਜਦੋਂ ਤੁਸੀਂ ਪੜ੍ਹਨਾ ਸ਼ੁਰੂ ਕਰੋਗੇ, ਸੋ ਇੱਕ ਵਿਭਚਾਰੀ ਤੀਵੀਂ ਦਾ ਜ਼ਿਕਰ ਆ, ਜਿਸ ਦੇ ਲਈ 14 ਵਚਨ ਵਿੱਚ ਲਿਖਿਆ, "ਉਹ ਆਪਣੇ ਘਰ ਦੇ ਬੂਹੇ ਕੋਲ ਅਤੇ ਨਗਰ ਦੇ ਉੱਚੀ ਥਾਈਂ ਮੂਹੜੇ ਉੱਤੇ ਬਹਿੰਦੀ ਹੈ।" ਔਰ 15 ਆਇਤ ਵਿੱਚ ਲਿਖਿਆ, "ਭਈ ਰਾਹੀਆਂ ਨੂੰ ਸੱਦੇ ਜਿਹੜੇ ਆਪਣੇ ਰਾਹ ਸਿੱਧੇ ਤੁਰੇ ਜਾਂਦੇ ਹਨ।" ਔਰ 16 ਵਚਨ, "ਜਿਹੜਾ ਭੋਲਾ ਹੈ ਉਹ ਉਰੇ ਆਵੇ ਅਤੇ ਜੋ ਨਿਰਬੁੱਧ ਹੈ ਉਸ ਨੂੰ ਆਖਦੀ ਹੈ।" ਔਰ 17 ਵਚਨ 'ਚ ਲਿਖਿਆ, "ਚੋਰੀ ਦਾ ਪਾਣੀ ਮਿੱਠਾ ਅਤੇ ਲੁਕਵੀਂ ਰੋਟੀ ਸੁਆਦਲੀ ਹੈ।" ਔਰ 18 ਆਇਤ, "ਪਰ ਉਸ ਰਾਹੀ ਨੂੰ ਪਤਾ ਨਹੀਂ ਜੋ ਉੱਥੇ ਭੂਤਨੇ ਹਨ ਅਤੇ ਉਸ ਤੀਵੀਂ ਦੇ ਪ੍ਰਾਹੁਣੇ ਪਤਾਲ ਦੀਆਂ ਡੂੰਘਾਈਆਂ ਵਿੱਚ ਹਨ।" ਸੋ ਇੱਕ ਜਗ੍ਹਾ ਤੇ ਪ੍ਰਭੂ ਯੀਸ਼ੂ ਮਸੀਹ ਇੱਕ ਸੱਦਾ ਦੇ ਰਿਹਾ ਕਿ ਆਓ ਔਰ ਮੈਂ ਤੁਹਾਨੂੰ ਜਲ ਦੇ ਨਾਲ ਭਰਾਂਗਾ, ਅੰਮ੍ਰਿਤ ਜਲ ਦੇ ਨਾਲ ਭਰਾਂਗਾ।
ਪਰ ਇੱਕ ਜਗ੍ਹਾ ਤੇ ਇੱਕ ਵਿਭਚਾਰੀ ਤੀਵੀਂ, ਇੱਕ ਵਿਭਚਾਰੀ ਆਤਮਾ ਸਾਨੂੰ ਸੱਦਾ ਦੇ ਰਹੀ ਕਿ ਆਓ, ਮੇਰੇ ਕੋਲ ਵੀ ਇੱਕ ਮਿੱਠਾ ਪਾਣੀ ਆ, ਮੇਰੇ ਕੋਲ ਵੀ ਇੱਕ ਸਵਾਦਲਾ ਪਾਣੀ ਆ ਔਰ ਤੁਸੀਂ ਉਹਦੇ ਨਾਲ ਭਰੋ। ਔਰ ਅਸੀਂ ਬਾਈਬਲ ਦੇ ਵਿੱਚ ਦੇਖਦੇ ਹਾਂ ਕਿ ਯੂਸਫ, ਜੋ ਯਾਕੂਬ ਦਾ ਬੇਟਾ ਸੀਗਾ, ਉਹ ਜਦੋਂ ਪੋਟੀਫਰ ਦੇ ਘਰ ਵਿੱਚ ਰਹਿ ਰਿਹਾ ਸੀ, ਸੋ ਪੋਟੀਫਰ ਦੀ ਪਤਨੀ ਨੇ ਇਸੇ ਚੋਰੀ ਦੇ ਪਾਣੀ ਨਾਲ ਉਸ ਨੂੰ ਭਰਨ ਦੀ ਕੋਸ਼ਿਸ਼ ਕੀਤੀ, ਇਸ ਚੋਰੀ ਦੇ ਮਿੱਠੇ ਪਾਣੀ ਨਾਲ ਉਸ ਨੂੰ ਭਰਨ ਦੀ ਕੋਸ਼ਿਸ਼ ਕੀਤੀ, ਉਸ ਦੇ ਜੀਵਨ ਦੇ ਮੱਟ ਨੂੰ, ਉਸ ਨੂੰ ਉਕਸਾਇਆ, ਉਸ ਨੂੰ ਬਹਿਕਾਇਆ ਕਿ ਤੂੰ ਜਿੰਨਾ ਚਾਹੇ ਤੂੰ ਇਹ ਚੋਰੀ ਦਾ ਪਾਣੀ ਨਾਲ ਤੂੰ ਆਪਣੇ ਆਪ ਨੂੰ ਭਰ ਸਕਦਾ ਹੈ, ਤੂੰ ਪੀ ਸਕਦਾ ਹੈ। ਪਰ ਯੂਸਫ ਨੇ ਇੱਕ ਐਸਾ ਪਰਮੇਸ਼ਰ ਦਾ ਡਰ, ਇੱਕ ਪਰਮੇਸ਼ਰ ਦੇ ਭੈ ਵਿੱਚ ਬਣਿਆ ਰਿਹਾ ਕਿ ਉਸਨੇ ਇਸ ਚੋਰੀ ਦੇ ਮਿੱਠੇ ਪਾਣੀ ਦੀ ਇੱਕ ਬੂੰਦ ਵੀ ਆਪਣੇ ਜੀਵਨ ਚ ਆਉਣ ਨਹੀਂ ਦਿੱਤੀ, ਇੱਕ ਬੂੰਦ ਵੀ ਆਪਣੇ ਅੰਦਰ ਉਸਨੇ ਸਮਾਉਣ ਨਹੀਂ ਦਿੱਤੀ ਆਪਣੇ ਜੀਵਨ ਦੇ ਮੱਟ ਵਿੱਚ। ਔਰ ਯੂਸਫ ਦੇ ਜੀਵਨ 'ਚ ਖੁਦਾ ਨੇ ਉਹ ਕੀਤਾ ਜੋ ਕਾਨਾ ਦੇ ਵਿਆਹ ਵਿੱਚ ਕੀਤਾ, ਜਿਸ ਪ੍ਰਕਾਰ ਇੱਕ ਸਧਾਰਨ ਜਿਹਾ ਪਾਣੀ ਇੱਕ ਸਪੈਸ਼ਲ, ਇੱਕ ਦਾਖਰਸ ਵਿੱਚ ਬਦਲ ਦਿੱਤਾ, ਇਸੇ ਪ੍ਰਕਾਰ ਯੂਸਫ ਦਾ ਇੱਕ ਸਧਾਰਨ ਜਿਹਾ ਜੀਵਨ, ਇੱਕ ਗੁਲਾਮਾਂ ਵਾਲੇ ਜੀਵਨ ਨੂੰ ਇੱਕ ਸ਼ਾਹੀ ਜੀਵਨ ਦੇ ਵਿੱਚ ਬਦਲ ਦਿੱਤਾ। ਇੱਕ ਸਧਾਰਨ ਜਿਹੇ ਜੀਵਨ ਨੂੰ ਇੱਕ ਰਾਜ ਸਿੰਘਾਸਨ ਵਿੱਚ ਲੈ ਗਿਆ, ਇੱਕ ਕੈਦਖਾਨਾ ਇੱਕ ਰਾਜ ਗੱਦੀ ਵਿੱਚ ਬਦਲ ਗਿਆ। ਸੋ ਜੇ ਅਸੀਂ ਵੀ ਚਾਹੁੰਦੇ ਹਾਂ ਕਿ ਸਾਡੇ ਜੀਵਨ 'ਚ ਵੀ ਪਰਮੇਸ਼ਰ ਉਹ ਕਰੇ ਜੋ ਖੁਦਾ ਨੇ ਕਾਨਾ ਦੇ ਵਿਆਹ ਵਿੱਚ ਕੀਤਾ, ਜੋ ਖੁਦਾ ਨੇ ਯੂਸਫ ਦੇ ਜੀਵਨ 'ਚ ਕੀਤਾ, ਕਿਸ ਪ੍ਰਕਾਰ ਖੁਦਾ ਨੇ ਇੱਕ ਸਧਾਰਨ ਜਿਹੇ ਪਾਣੀ ਨੂੰ ਦਾਖਰਸ ਵਿੱਚ ਬਦਲ ਦਿੱਤਾ। ਜਿਸ ਪ੍ਰਕਾਰ ਪ੍ਰਭੂ ਦਾ ਦਾਸ ਦਾਊਦ ਲਿਖਦਾ ਹੈ, 30 ਜ਼ਬੂਰ ਉਸ ਦੇ 11 ਵਚਨ 'ਚ ਲਿਖਿਆ, "ਤੈਂ ਮੇਰੇ ਪਿੱਟਣ ਨੂੰ ਨੱਚਣ ਨਾਲ ਵਟਾ ਦਿੱਤਾ, ਤੈਂ ਮੇਰਾ ਤੱਪੜ ਲਾਹ ਕੇ ਆਨੰਦ ਦਾ ਕਮਰ ਕੱਸਾ ਬੱਧਾ।" ਸੋ ਜਿਸ ਪ੍ਰਕਾਰ ਪਰਮੇਸ਼ਰ ਨੇ ਦਾਊਦ ਦੇ ਪਿੱਟਣ ਨੂੰ ਨੱਚਣ ਵਿੱਚ ਬਦਲ ਦਿੱਤਾ, ਜਿਸ ਪ੍ਰਕਾਰ ਪਰਮੇਸ਼ਰ ਨੇ ਉਸ ਦੇ ਤੱਪੜ ਨੂੰ ਆਨੰਦ ਦੇ ਕਮਰ ਕੱਸੇ ਵਿੱਚ ਬਦਲ ਦਿੱਤਾ, ਉਹੀ ਪਰਮੇਸ਼ਰ ਜੋ ਆ ਉਹ ਸਾਡੇ ਜੀਵਨ ਦੀ ਹਰ ਨਿਰਾਸ਼ਾ ਨੂੰ ਉਸ ਆਨੰਦ ਵਿੱਚ ਬਦਲਣ ਦੀ ਸਾਮਰਥ ਰੱਖਦਾ ਹੈ। ਇਸੇ ਪ੍ਰਕਾਰ ਉਹ ਪਰਮੇਸ਼ਰ ਸਾਡੀ ਹਰ ਉਦਾਸੀ ਨੂੰ ਖੁਸ਼ੀ ਦੇ ਵਿੱਚ ਬਦਲਣ ਦੀ ਸਾਮਰਥ ਰੱਖਦਾ ਹੈ। ਇਸੇ ਪ੍ਰਕਾਰ ਉਹ ਪਰਮੇਸ਼ਰ ਜੋ ਆ ਸਾਡੀਆਂ ਸਾਰੀਆਂ ਚਿੰਤਾਵਾਂ ਨੂੰ ਉਹ ਪਰਮੇਸ਼ਰ ਉਸ ਸੰਤੁਸ਼ਟੀ ਦੇ ਵਿੱਚ ਬਦਲਣ ਦੀ ਸਾਮਰਥ ਰੱਖਦਾ ਹੈ, ਉਹ ਸੱਚੀ ਸ਼ਾਂਤੀ ਦੇ ਵਿੱਚ ਬਦਲਣ ਦੀ ਸਾਮਰਥ ਰੱਖਦਾ ਹੈ, ਉਹ ਸਾਡੇ ਰੋਣ ਨੂੰ ਹਾਸਿਆਂ ਵਿੱਚ ਬਦਲਣ ਦੀ ਸਾਮਰਥ ਰੱਖਦਾ ਹੈ। ਉਹ ਪਰਮੇਸ਼ਰ ਜਿਸ ਨੇ ਕਾਨਾ ਦੇ ਵਿਆਹ 'ਚ ਉਸ ਸਧਾਰਨ ਪਾਣੀ ਨੂੰ ਦਾਖਰਸ ਵਿੱਚ ਬਦਲ ਦਿੱਤਾ, ਉਹ ਖੁਦਾ ਸਾਡੇ ਜੀਵਨ 'ਚ ਇਹੀ ਕੰਮ ਕਰੇਗਾ, ਇਹੀ ਸਾਮਰਥ ਨਾਲ, ਇਹੀ ਅਦਭੁਤ ਮਹਿਮਾ ਨੂੰ ਪ੍ਰਗਟ ਕਰੇਗਾ। ਪਰ ਕਿਸ ਸਮੇਂ? ਜਦੋਂ ਅਸੀਂ ਆਪਣੇ ਜੀਵਨ ਦੇ ਇਹਨਾਂ ਮੱਟਾਂ ਨੂੰ, ਅਸੀਂ ਹਰ ਦਿਨ ਨੂੰ ਅਸੀਂ ਉਸ ਚੀਜ਼ ਨਾਲ ਭਰਦੇ ਜਾਵਾਂਗੇ ਜਿਹੜੀ ਚੀਜ਼ ਨਾਲ ਪਰਮੇਸ਼ਵਰ ਚਾਹੁੰਦਾ ਅਸੀਂ ਭਰੀਏ। ਅਸੀਂ ਖੁਦਾ ਦੇ ਵਚਨ ਨਾਲ ਅਗਰ ਭਰਨਾ ਸ਼ੁਰੂ ਕੀਤਾ ਤਾਂ ਵਚਨ ਨਾਲ ਹੀ ਭਰਦੇ ਜਾਈਏ। ਅਗਰ ਅਸੀਂ ਪ੍ਰਾਰਥਨਾ ਦੇ ਨਾਲ ਆਪਣੇ ਜੀਵਨ ਨੂੰ ਭਰਨਾ ਸ਼ੁਰੂ ਕੀਤਾ ਹੈ ਤਾਂ ਪ੍ਰਾਰਥਨਾ ਦੇ ਨਾਲ ਹੀ ਭਰਦੇ ਜਾਈਏ। ਹਰ ਦਿਨ, ਹਰ ਰੋਜ਼, ਹਰ ਸਵੇਰ, ਹਰ ਸ਼ਾਮ ਕੋਈ ਐਸਾ ਸਮਾਂ ਅਸੀਂ ਆਪਣੀ ਜ਼ਿੰਦਗੀ 'ਚ ਨਹੀਂ ਆਉਣ ਦੇਣਾ ਜਿਸ ਦੇ ਵਿੱਚ ਅਸੀਂ ਗੰਦਗੀ ਨਾਲ ਭਰ ਰਹੇ ਹਾਂ, ਕਿਉਂਕਿ ਕੋਈ ਵੀ ਵਿਚਾਰੀ ਆਤਮਾ, ਕੋਈ ਵੀ ਬੁਰਾ ਖਿਆਲ, ਕੋਈ ਵੀ ਸਾਨੂੰ ਕਦੀ ਵੀ ਆਪਣੇ ਦਮ ਤੇ, ਆਪਣੀ ਤਾਕਤ ਨਾਲ, ਆਪਣੇ ਜ਼ੋਰ ਨਾਲ ਕੋਈ ਸਾਨੂੰ ਗੰਦਗੀ ਨਾਲ ਨਹੀਂ ਭਰ ਸਕਦਾ, ਜਦੋਂ ਤੱਕ ਅਸੀਂ ਉਸ ਦੇ ਲਈ ਦੁਆਰ ਨਹੀਂ ਖੋਲਾਂਗੇ। ਔਰ ਇਸ ਲਈ ਪਰਮੇਸ਼ਰ ਦੇ ਵਚਨ 'ਚ ਲਿਖਿਆ, ਯਾਕੂਬ ਦੀ ਪੱਤਰੀ 1 ਅਧਿਆਏ ਉਸ ਦਾ 21 ਵਚਨ 'ਚ ਲਿਖਿਆ, ਇਸ ਕਾਰਨ ਤੁਸੀਂ ਹਰ ਪ੍ਰਕਾਰ ਦੇ ਗੰਦ ਮੰਦ ਅਤੇ ਬਦੀ ਦੀ ਵਾਫਰੀ ਨੂੰ ਪਰੇ ਸੁੱਟ ਕੇ ਉਸ ਬੀਜੇ ਹੋਏ ਵਚਨ ਨੂੰ, ਜਿਹੜਾ ਤੁਹਾਡੀਆਂ ਜਾਨਾਂ ਨੂੰ ਬਚਾ ਸਕਦਾ ਹੈ, ਨਰਮਾਈ ਨਾਲ ਕਬੂਲ ਕਰ ਲਓ। ਸੋ ਇਸ ਲਈ ਅਸੀਂ ਵਚਨ ਨੂੰ ਗ੍ਰਹਿਣ ਕਰਦੇ ਹੋਏ ਹਰ ਗੰਦੇ ਵਿਚਾਰ, ਹਰ ਬੁਰੇ ਖਿਆਲ, ਹਰ ਪ੍ਰਕਾਰ ਦੀ ਬੁਰੀ ਕਾਮਨਾ ਨੂੰ ਪ੍ਰਭੂ ਯੀਸ਼ੂ ਮਸੀਹ ਦੇ ਸਮਰਥੀ ਨਾਂ 'ਚ ਆਪਣੇ ਜੀਵਨ 'ਚੋਂ ਉਖਾੜ ਕੇ ਸੁੱਟ ਦੇਣਾ ਹੈ ਔਰ ਅਸੀਂ ਇੱਕ ਸਮਰਪਣ ਕਰਨਾ ਹੈ ਪਰਮੇਸ਼ਰ ਦੇ ਅੱਗੇ ਆ ਕੇ, ਜਿਸ ਪ੍ਰਕਾਰ ਪ੍ਰਭੂ ਦਾ ਦਾਸ ਦਾਊਦ ਜੋ ਆ, ਉਹ ਪ੍ਰਾਰਥਨਾ ਕਰਦਾ। 19 ਜ਼ਬੂਰ ਉਸ ਦੇ 14 ਆਇਤ ਵਿੱਚ ਦਾਊਦ ਬੋਲਦਾ, ਹੇ ਯਹੋਵਾ, ਮੇਰੀ ਚੱਟਾਨ ਔਰ ਮੇਰੇ ਛੁਡਾਉਣ ਵਾਲੇ, ਮੇਰੇ ਮੂੰਹ ਦੀਆਂ ਗੱਲਾਂ ਅਤੇ ਮੇਰੇ ਮਨ ਦਾ ਵਿਚਾਰ ਤੇਰੇ ਹਜ਼ੂਰ ਮੰਨਣ ਯੋਗ ਹੋਵੇ। ਸੋ ਇਸ ਜਗ੍ਹਾ ਤੇ ਦਾਊਦ ਉਸ ਪਰਮੇਸ਼ਰ ਦੇ ਅੱਗੇ ਇਸ ਡਰ ਔਰ ਭੈ ਨਾਲ ਆ ਰਿਹਾ, ਪ੍ਰਾਰਥਨਾ ਕਰ ਰਿਹਾ ਕਿ ਪ੍ਰਭੂ, ਜੋ ਵੀ ਮੇਰੇ ਮਨ ਦਾ ਵਿਚਾਰ ਤੇਰੇ ਹਜ਼ੂਰ ਪ੍ਰਗਟ ਹੋਵੇ, ਸੋ ਗ੍ਰਹਿਣ ਯੋਗ ਹੋਵੇ। ਉਹ ਪਰਮੇਸ਼ਰ ਗ੍ਰਹਿਣ ਕਰੇ ਉਸ ਵਿਚਾਰ ਨੂੰ ਕਿ ਹਾਂ, ਇਹ ਸਵਰਗ ਦੇ ਸਟੈਂਡਰਡ ਦਾ ਵਿਚਾਰ ਆ, ਇਹ ਸਵਰਗ ਦੇ ਰੈਪੂਟੇਸ਼ਨ ਦਾ ਵਿਚਾਰ ਆ, ਇਸ ਲੈਵਲ ਦਾ ਵਿਚਾਰ ਆ ਕਿ ਸਵਰਗ ਇਸ ਨੂੰ ਗ੍ਰਹਿਣ ਕਰਦਾ ਹੈ। ਔਰ ਜੋ ਸ਼ਬਦ ਦਾਊਦ ਕਹਿੰਦਾ ਹੈ, ਪਰਮੇਸ਼ਰ, ਮੇਰੀ ਜ਼ਬਾਨ ਤੋਂ ਨਿਕਲਣ, ਉਹ ਸ਼ਬਦ ਜਦੋਂ ਸਵਰਗ ਵਿੱਚ ਸੁਣਾਈ ਦੇਵੇ ਤਾਂ ਸਵਰਗ ਉਸ ਨੂੰ ਗ੍ਰਹਿਣ ਕਰੇ, ਸਵਰਗ ਇਸ ਚੀਜ਼ ਨੂੰ ਹਾਮੀ ਭਰੇ ਕਿ ਹਾਂ, ਇਹ ਸਵਰਗ ਦੇ ਸਟੈਂਡਰਡ ਦਾ ਆ, ਇਹ ਸਵਰਗ ਦੇ ਰੈਪੂਟੇਸ਼ਨ ਦਾ ਇੱਕ ਸ਼ਬਦ ਆ। ਔਰ 139 ਜ਼ਬੂਰ ਉਸ ਦਾ 23, 24 ਵਚਨ ਚ ਜੋ ਆ ਪ੍ਰਭੂ ਦਾ ਦਾਸ ਦਾਊਦ ਜੋ ਆ ਪ੍ਰਾਰਥਨਾ ਕਰਦਾ, ਹੇ ਪਰਮੇਸ਼ਰ, ਮੈਨੂੰ ਪਰਖ ਅਤੇ ਮੇਰੇ ਦਿਲ ਨੂੰ ਜਾਣ, ਮੈਨੂੰ ਜਾਂਚ ਅਤੇ ਮੇਰੇ ਖਿਆਲਾਂ ਨੂੰ ਜਾਣ। ਔਰ 24 ਆਇਤ ਵਿੱਚ ਲਿਖਦਾ, ਅਤੇ ਵੇਖ ਕਿਤੇ ਮੇਰੇ ਵਿੱਚ ਕੋਈ ਭੈੜੀ ਚਾਲ ਤਾਂ ਨਹੀਂ, ਅਤੇ ਸਦੀਪਕ ਰਾਹ ਵਿੱਚ ਮੇਰੀ ਅਗਵਾਈ ਕਰ। ਸੋ ਦਾਊਦ ਕਿਸੇ ਮਨੁੱਖ ਦੇ ਅੱਗੇ ਖੜਾ ਹੋ ਕੇ ਨਹੀਂ ਬੋਲ ਰਿਹਾ ਕਿ ਮੈਨੂੰ ਜਾਂਚ, ਕਿਉਂਕਿ ਅਕਸਰ ਅਸੀਂ ਕਈ ਵਾਰੀ ਸੱਚੇ ਠਹਿਰਨ ਵਾਸਤੇ ਜਾਂ ਸੰਤੁਸ਼ਟੀ ਪਾਉਣ ਲਈ ਅਸੀਂ ਮਨੁੱਖਾਂ ਨੂੰ ਅਸੀਂ ਬੋਲਦੇ ਹਾਂ ਕਿ ਤੁਹਾਡੇ ਹਿਸਾਬ ਨਾਲ ਕੀ ਮੈਂ ਠੀਕ ਹਾਂ? ਸੋ ਮਨੁੱਖ ਕਈ ਵਾਰ ਬੋਲਦਾ ਕਿ ਹਾਂ, ਤੂੰ ਸਹੀ ਆ, ਤੂੰ ਠੀਕ ਆ, ਅਸੀਂ ਉਹਨੇ ਨਾਲ ਹੀ ਸੰਤੁਸ਼ਟ ਹੋ ਜਾਂਦੇ ਹਾਂ। ਪਰ ਦਾਊਦ ਇੱਕ ਸਰਵ ਸ਼ਕਤੀਮਾਨ ਪਰਮੇਸ਼ਰ ਦੇ ਅੱਗੇ ਆਪਣੇ ਆਪ ਨੂੰ ਰੱਖ ਕੇ ਉਹ ਬੋਲਦਾ ਕਿ ਹੇ ਪਰਮੇਸ਼ਰ, ਤੁਸੀਂ ਮੇਰੇ ਜੀਵਨ ਨੂੰ ਜਾਂਚੋ, ਮੇਰੇ ਚਾਲ ਚੱਲਣ ਨੂੰ ਜਾਂਚੋ, ਤੁਸੀਂ ਮੇਰੇ ਖਿਆਲਾਂ ਨੂੰ ਜਾਂਚੋ ਔਰ ਪ੍ਰਭੂ, ਜੋ ਵੀ ਅਗਰ ਬੁਰਿਆਈ, ਕੋਈ ਐਸੀ ਭੈੜੀ ਚਾਲ ਜੋ ਮੇਰੀ ਨਜ਼ਰ 'ਚ ਨਹੀਂ ਆ, ਜੋ ਗੰਦਗੀ ਅਗਰ ਮੇਰੇ ਧਿਆਨ 'ਚ ਨਹੀਂ ਆ, ਪ੍ਰਭੂ ਤੂੰ ਉਹ ਗੰਦਗੀ, ਉਹ ਭੈੜੀ ਚਾਲ ਮੇਰੇ ਤੇ ਪ੍ਰਗਟ ਕਰ ਤਾਂ ਕਿ ਮੈਂ ਉਸ ਤੋਂ ਛੁਟਕਾਰਾ ਪਾ ਸਕਾਂ। ਇਸ ਪ੍ਰਕਾਰ ਦਾ ਸਮਰਪਣ, ਇਸ ਪ੍ਰਕਾਰ ਦੀ ਪ੍ਰਾਰਥਨਾ, ਇਸ ਪ੍ਰਕਾਰ ਦੀ ਗੰਭੀਰਤਾਈ, ਇਸ ਪ੍ਰਕਾਰ ਦੀ ਚੌਕਸੀ ਦੇ ਨਾਲ ਜੋ ਚੱਲੇਗਾ, ਉਹ ਹਰ ਸਮੇਂ ਆਪਣੇ ਵਿਵੇਕ ਨੂੰ ਸ਼ੁੱਧ ਪਾਏਗਾ। ਜੋ ਹਰ ਛੋਟੀ ਤੋਂ ਛੋਟੀ ਚੀਜ਼ ਲਈ ਉਹ ਖੁਦਾ ਦੇ ਅੱਗੇ ਹੁੰਦਾ, ਹੇ ਪਰਮੇਸ਼ਰ, ਹਰ ਦਿਨ, ਹਰ ਰੋਜ਼ ਪ੍ਰਭੂ ਤੂੰ ਮੈਨੂੰ ਜਾਂਚ, ਤੂੰ ਮੈਨੂੰ ਪਰਖ ਪ੍ਰਭੂ। ਕਿਉਂਕਿ ਦਾਊਦ ਇਸ ਗੱਲ ਦੀ ਗੰਭੀਰਤਾ ਨੂੰ ਜਾਣਦਾ ਆ ਕਿ ਮੈਂ ਇੱਕ ਨਿਰਦੋਸ਼ ਤਾਂ ਹੀ ਠਹਿਰਾਂਗਾ ਅਗਰ ਮੈਂ ਪਰਮੇਸ਼ਰ ਦੇ ਅੱਗੇ ਨਿਰਦੋਸ਼ ਹਾਂ, ਅਗਰ ਮੈਂ ਸਵਰਗ 'ਚ ਨਿਰਦੋਸ਼ ਹਾਂ। ਮੈਂ ਇੱਕ ਗ੍ਰਹਿਣਯੋਗ ਤਾਂ ਹੀ ਹਾਂ ਅਗਰ ਸਵਰਗ 'ਚ ਮੈਂ ਗ੍ਰਹਿਣਯੋਗ ਹਾਂ। ਮੈਂ ਇੱਕ ਪਵਿੱਤਰ ਤਾਂ ਹੀ ਠਹਿਰਾਂਗਾ ਅਗਰ ਪਰਮੇਸ਼ਰ ਦੇ ਅੱਗੇ ਮੈਂ ਪਵਿੱਤਰ ਠਹਿਰਦਾ ਹਾਂ। ਕਿਉਂਕਿ ਅੱਜ ਬਹੁਤ ਸਾਰੇ ਲੋਕ ਜੋ ਆ ਮਨੁੱਖਾਂ ਦੇ ਅੱਗੇ ਪਵਿੱਤਰ ਠਹਿਰਦੇ ਆ, ਮਨੁੱਖਾਂ ਦੇ ਅੱਗੇ ਗ੍ਰਹਿਣਯੋਗ ਆ, ਮਨੁੱਖਾਂ ਦੇ ਅੱਗੇ ਨਿਰਦੋਸ਼ ਆ, ਮਨੁੱਖਾਂ ਦੇ ਅੱਗੇ ਉਹ ਸਵਰਗ ਲਈ ਬਿਲਕੁਲ ਤਿਆਰ ਆ। ਪਰ ਸੱਚਾਈ ਕੁਝ ਹੋਰ ਹੁੰਦੀ ਆ, ਸਵਰਗ 'ਚ ਉਹ ਗ੍ਰਹਿਣਯੋਗ ਨਹੀਂ ਹੁੰਦੇ। ਸਵਰਗ ਵਿੱਚ ਪਰਮੇਸ਼ਰ ਉਹਨਾਂ ਨੂੰ ਨਿਰਦੋਸ਼ ਨਹੀਂ ਦੇਖਦਾ। ਸਵਰਗ ਵਿੱਚ ਉਹ ਪਰਮੇਸ਼ਰ ਨੂੰ ਬਿਲਕੁਲ ਵੀ ਪਸੰਦ ਆਉਣ ਵਾਲੇ ਨਹੀਂ ਹੁੰਦੇ। ਜਿਨ੍ਹਾਂ ਦੇ ਲਈ ਪ੍ਰਭੂ ਦੇ ਵਚਨ 'ਚ ਲਿਖਿਆ ਹੈ, ਕਹਾਉਤਾਂ 30 ਅਧਿਆਇ ਉਸ ਦੇ 12 ਆਇਤ ਵਿੱਚ ਲਿਖਿਆ, ਅਜਿਹੇ ਲੋਕ ਵੀ ਹਨ ਜਿਹੜੇ ਆਪਣੀ ਨਿਗਾਹ ਵਿੱਚ ਤਾਂ ਸ਼ੁੱਧ ਹਨ, ਪਰ ਉਹਨਾਂ ਦੀ ਪਲੀਤੀ ਧੋਤੀ ਨਹੀਂ ਗਈ। ਸੋ ਖੁਦਾ ਦੇ ਅੱਗੇ ਉਹ ਧੋਤੇ ਨਹੀਂ ਗਏ, ਖੁਦਾ ਦੇ ਅੱਗੇ ਉਹ ਅੱਜ ਵੀ ਦੋਸ਼ੀ ਠਹਿਰਦੇ ਆ। ਸੋ ਇਸ ਲਈ ਸਾਡੀ ਸਭ ਤੋਂ ਵੱਡੀ ਸੰਤੁਸ਼ਟੀ ਇਹ ਨਹੀਂ ਆ ਕਿ ਮਨੁੱਖਾਂ 'ਚ ਮੈਂ ਗ੍ਰਹਿਣਯੋਗ ਆ, ਮਨੁੱਖਾਂ ਨੂੰ ਮੈਂ ਪਸੰਦ ਆਉਣ ਵਾਲਾ ਆ, ਮਨੁੱਖ ਮੈਨੂੰ ਬਹੁਤ ਇੱਜ਼ਤ ਕਰਦੇ ਆ, ਕਿਉਂਕਿ ਪਰਮੇਸ਼ਰ ਦੇ ਵਚਨ ਦੇ ਵਿੱਚ ਲਿਖਿਆ ਆ। ਦੂਸਰਾ ਕੁਰਿੰਥੀਆਂ 10 ਅਧਿਆਇ ਉਸ ਦੇ 18 ਵਚਨ 'ਚ ਲਿਖਿਆ, ਕਿਉਂਕਿ ਜੋ ਆਪਣੀ ਨੇਕਨਾਮੀ ਜਤਾਉਂਦਾ ਹੈ ਸੋ ਨਹੀਂ, ਸਗੋਂ ਉਹ ਪ੍ਰਵਾਨ ਹੁੰਦਾ ਹੈ ਜਿਸ ਦੀ ਪ੍ਰਭੂ ਨੇਕਨਾਮੀ ਕਰਦਾ ਹੈ। ਔਰ ਪੌਲੁਸ ਪਹਿਲਾ ਕੁਰਿੰਥੀ 4 ਦਾ 4 ਵਚਨ 'ਚ ਲਿਖਦਾ, ਭਾਵੇਂ ਮੈਂ ਆਪਣੇ ਆਪ ਵਿੱਚ ਕੋਈ ਦੋਸ਼ ਨਹੀਂ ਵੇਖਦਾ, ਤਾਂ ਵੀ ਇਸ ਤੋਂ ਮੈਂ ਨਿਰਦੋਸ਼ ਨਹੀਂ ਠਹਿਰਦਾ, ਪਰ ਮੇਰੀ ਜਾਂਚ ਕਰਨ ਵਾਲਾ ਪ੍ਰਭੂ ਹੈ। ਸੋ ਇਸ ਕਰਕੇ ਅਸੀਂ ਆਪਣੇ ਸ਼ੁੱਧ ਵਿਵੇਕ ਦੇ ਅਨੁਸਾਰ ਆਪਣੀ ਪਰਖ ਕਰਨੀ ਕਿ ਮੈਂ ਪਰਮੇਸ਼ਰ ਅੱਗੇ ਗ੍ਰਹਿਣਯੋਗ ਹਾਂ। ਸੋ ਦਾਊਦ ਜੋ ਆ ਪ੍ਰਾਰਥਨਾ ਕਰ ਰਿਹਾ ਕਿ ਹੇ ਪਰਮੇਸ਼ਰ, ਮੇਰੇ ਮਨ ਦੇ ਵਿਚਾਰ, ਮੇਰੇ ਮੂੰਹ ਦੀਆਂ ਗੱਲਾਂ ਤੇਰੇ ਹਜ਼ੂਰ ਗ੍ਰਹਿਣਯੋਗ ਹੋਣ, ਕਿਉਂਕਿ ਦਾਊਦ ਜਾਣਦਾ ਆ ਕਿ ਮੈਂ ਪਰਮੇਸ਼ਰ ਦੇ ਅੱਗੇ ਤਾਂ ਹੀ ਗ੍ਰਹਿਣਯੋਗ ਹੋਵਾਂਗਾ ਜੇ ਮੇਰੇ ਵਿਚਾਰ ਸਵਰਗ 'ਚ ਗ੍ਰਹਿਣਯੋਗ ਆ, ਜੇ ਮੇਰੇ ਮੂੰਹ ਦੀਆਂ ਗੱਲਾਂ ਸਵਰਗ 'ਚ ਗ੍ਰਹਿਣਯੋਗ ਆ। ਅੱਜ ਬਹੁਤ ਸਾਰੇ ਵਿਸ਼ਵਾਸੀ ਲੋਕ ਉਹ ਆਪਣੇ ਸਮੇਂ ਦਾ ਜੋ ਐਕਸਪੀਰੀਅੰਸ ਹੈ ਕਿ ਉਹ 10 ਸਾਲ ਤੋਂ ਮਸੀਹ 'ਚ ਆ, ਉਹ 20 ਸਾਲ ਤੋਂ ਉਹ ਮਸੀਹ 'ਚ ਆ, ਇਸ ਗੱਲ ਦੇ ਉੱਤੇ ਉਹ ਘਮੰਡ ਕਰਦੇ ਆ, ਇਸ ਗੱਲ ਦੇ ਉੱਤੇ ਉਹ ਜੋ ਆ ਦੂਸਰਿਆਂ ਤੋਂ ਆਪਣੇ ਆਪ ਨੂੰ ਉੱਤਮ ਸਮਝਦੇ ਆ, ਜਾਂ ਕੁਝ ਲੋਕ ਆਪਣੇ ਨੌਲੇਜ ਦੇ ਉੱਤੇ ਘਮੰਡ ਕਰਦੇ ਆ ਕਿ ਸਾਨੂੰ ਬਹੁਤ ਗਿਆਨ ਆ। ਸੋ ਯਾਦ ਰੱਖੀਏ, ਤੁਹਾਡੇ ਗਿਆਨ ਦੇ ਅਨੁਸਾਰ ਤੁਸੀਂ ਗ੍ਰਹਿਣਯੋਗ ਨਹੀਂ ਹੋ ਸਕਦੇ। ਤੁਸੀਂ ਆਪਣੇ ਸਮੇਂ ਦਾ ਤਜਰਬੇ ਦੇ ਅਨੁਸਾਰ ਗ੍ਰਹਿਣਯੋਗ ਨਹੀਂ ਹੋ ਸਕਦੇ, ਬਲਕਿ ਤੁਸੀਂ ਗ੍ਰਹਿਣਯੋਗ ਹੋਵੋਗੇ ਕਿ ਇੰਨੇ ਤਜਰਬੇ ਤੋਂ ਬਾਅਦ ਤੁਹਾਡੇ ਮਨ ਦੇ ਵਿਚਾਰ ਕੀ ਅੱਜ ਸਵਰਗ 'ਚ ਗ੍ਰਹਿਣਯੋਗ ਹੋ ਰਹੇ ਆ। ਇੰਨੇ ਤਜਰਬੇ ਤੋਂ ਬਾਅਦ ਕੀ ਤੁਹਾਡਾ ਚਾਲ ਚੱਲਣ, ਤੁਹਾਡੇ ਮੂੰਹ ਦੀਆਂ ਗੱਲਾਂ ਕੀ ਸਵਰਗ ਨੂੰ ਪਸੰਦ ਆ ਰਹੀਆਂ ਆ? ਇੰਨਾ ਵਚਨ ਦਾ ਗਿਆਨ ਹਾਸਲ ਕਰਨ ਤੋਂ ਬਾਅਦ ਕੀ ਤੁਹਾਡੇ ਅੰਦਰੋਂ ਪਵਿੱਤਰਤਾਈ ਝਲਕ ਰਹੀ ਆ? ਕੀ ਤੁਹਾਡੇ ਅੰਦਰੋਂ ਅਲੱਗਤਾਈ ਝਲਕ ਰਹੀ ਆ? ਕੀ ਤੁਹਾਡੇ ਜੀਵਨ ਦੇ ਵਿੱਚੋਂ ਹਰ ਚੀਜ਼ ਦਾ, ਹਰ ਫੈਸਲੇ ਕੀ ਸਵਰਗ 'ਚ ਗ੍ਰਹਿਣ ਹੋ ਰਹੇ ਆ? ਸੋ ਅਗਰ ਇੰਨੇ ਸਾਲ ਦੇ ਤਜਰਬੇ ਤੋਂ ਬਾਅਦ, ਵਚਨ ਦਾ ਨੌਲੇਜ ਤੋਂ ਬਾਅਦ ਵੀ ਸਾਡੇ ਮੂੰਹ ਦੀਆਂ ਗੱਲਾਂ, ਸਾਡੇ ਮਨ ਦੇ ਵਿਚਾਰ ਅਗਰ ਸਵਰਗ ਨੂੰ ਪਸੰਦ ਨਹੀਂ ਆ ਰਹੇ, ਤਾਂ ਤੁਹਾਡਾ ਤਜਰਬਾ ਪੂਰੀ ਤਰ੍ਹਾਂ ਫੇਲ ਆ, ਤੁਹਾਡੇ ਨੌਲੇਜ ਫੇਲ ਆ ਪੂਰੀ ਤਰ੍ਹਾਂ। ਸੋ ਇਸ ਕਰਕੇ ਆਪਣੇ ਆਪ ਨੂੰ ਜਾਂਚੀਏ, ਪਰਖੀਏ। ਦਾਊਦ ਬਚਪਨ ਤੋਂ ਹੀ ਪ੍ਰਭੂ ਦੇ ਨਾਲ ਚੱਲਣ ਵਾਲਾ ਹੈ, ਫਿਰ ਵੀ ਉਹ ਦਾਊਦ ਆਪਣੇ ਆਪ ਨੂੰ ਖੁਦਾ ਦੇ ਅੱਗੇ ਰੱਖ ਰਿਹਾ ਹੈ, ਪਰਮੇਸ਼ਰ ਮੈਨੂੰ ਜਾਂਚ, ਮੈਨੂੰ ਪਰਖ, ਪ੍ਰਭੂ ਮੇਰੇ ਵਿੱਚ ਕੋਈ ਭੈੜੀ ਚਾਲ ਹੈ ਤਾਂ ਪ੍ਰਭੂ ਮੇਰੇ ਉੱਤੇ ਪ੍ਰਗਟ ਕਰ। ਸੋ ਇਸ ਲਈ ਪ੍ਰਭੂ ਯੀਸ਼ੂ ਮਸੀਹ ਨੇ ਸਿਰਫ ਨੱਕੋ ਨੱਕ ਭਰੇ ਮੱਟਾਂ ਨੂੰ ਦੇਖ ਕੇ ਕੰਮ ਨਹੀਂ ਕੀਤਾ, ਬਲਕਿ ਪ੍ਰਭੂ ਨੇ ਉਸ ਦੇ ਵਿੱਚ ਜੋ ਸਾਫ਼ ਪਾਣੀ, ਜੋ ਗ੍ਰਹਿਣ ਯੋਗ ਜਲ ਨੂੰ ਭਰਿਆ ਦੇਖਿਆ, ਤਾਂ ਇਸ ਲਈ ਪ੍ਰਭੂ ਨੂੰ ਪਸੰਦ ਆਇਆ, ਪ੍ਰਭੂ ਨੇ ਕੰਮ ਕੀਤਾ। ਸੋ ਇਸ ਲਈ ਅੱਜ ਅਸੀਂ ਸਿਰਫ ਨੱਕੋ ਨੱਕ ਭਰਨ ਤੇ ਨਹੀਂ, ਬਲਕਿ ਇੱਕ ਸ਼ੁੱਧ ਪਾਣੀ ਨਾਲ, ਸਾਫ਼ ਪਾਣੀ ਨਾਲ ਅੰਮ੍ਰਿਤ ਜਲ ਦੀਆਂ ਨਦੀਆਂ ਸਾਡੇ ਵਿੱਚੋਂ ਨਜ਼ਰ ਆਉਣ। ਇਸ ਕਰਕੇ ਅਸੀਂ ਕਦੀ ਚੋਰੀ ਦੇ ਪਾਣੀ ਨਾਲ, ਮਿੱਠੇ ਪਾਣੀ ਨਾਲ, ਵਿਭਚਾਰ ਦੇ ਪਾਣੀ ਨਾਲ ਆਪਣੇ ਆਪ ਨੂੰ ਨਾ ਭਰੀਏ, ਕਦੀ ਲਾਲਚ ਦੇ ਪਾਣੀ ਨਾਲ ਆਪ ਨੂੰ ਨਾ ਭਰੀਏ, ਕਦੀ ਗੰਦਗੀ ਨਾਲ ਨਾ ਭਰੀਏ, ਔਰ ਸਿਰਫ ਔਰ ਸਿਰਫ ਪਰਮੇਸ਼ਰ ਦਾ ਵਚਨ ਨਾਲ ਭਰੀਏ। ਜਿਸ ਸਮੇਂ ਪਰਮੇਸ਼ਰ ਜੋ ਆ ਦੇਖੇਗਾ ਕਿ ਹਾਂ, ਇਹ ਉਸ ਚੀਜ਼ ਨਾਲ ਭਰਿਆ ਹੈ ਜੋ ਮੈਨੂੰ ਪਸੰਦ ਹੈ। ਸੰਸਾਰ ਨੂੰ ਪਸੰਦ ਹੈ, ਨਹੀਂ ਪਸੰਦ। ਅਗਰ ਸੰਸਾਰ ਦੇਖੇਗਾ, ਅਗਰ ਇਹ ਉਹਨਾਂ ਮੱਟਾਂ ਜਦੋਂ ਜਲ ਭਰ ਰਹੇ, ਅਗਰ ਕੋਈ ਦੇਖੇਗਾ, ਕਿਸੇ ਨੂੰ ਉਸ ਦਾ ਪਸੰਦ ਨਾ ਆਵੇ ਕਿ ਤੁਸੀਂ ਪਾਣੀ ਨਾਲ ਕਿਉਂ ਭਰ ਰਹੇ ਹੋ, ਪਾਣੀ ਨਾਲ ਭਰਨ ਦੀ ਕੀ ਜ਼ਰੂਰਤ ਆ, ਇਸ ਜਗ੍ਹਾ ਤੇ ਤਾਂ ਦਾਖਰਸ ਚਾਹੀਦੀ ਹੈ, ਖਤਮ ਤੋਂ ਦਾਖਰਸ ਹੋਈ ਆ, ਉਸ ਦਾ ਕਿਸੇ ਨੂੰ ਪਸੰਦ ਨਾ ਆਏ। ਪਰ ਸਭ ਤੋਂ ਵੱਡੀ ਚੀਜ਼ ਕਿ ਉਹ ਪ੍ਰਭੂ ਨੂੰ ਪਸੰਦ ਆ ਰਹੀ ਸੀ ਕਿ ਹਾਂ, ਜੋ ਮੈਂ ਬੋਲਿਆ ਇਹ ਕਰ ਰਹੇ ਆ, ਜਿਸ ਚੀਜ਼ ਦਾ ਬੋਲਿਆ ਇਹ ਭਰ ਰਹੇ ਆ। ਸੋ ਪ੍ਰਭੂ ਨੇ ਉਸ ਜਗ੍ਹਾ ਤੇ ਕੰਮ ਕੀਤਾ। ਸੋ ਇਸ ਲਈ ਅੱਜ ਅਸੀਂ ਆਪਣੇ ਆਪ ਨੂੰ ਭਰਨਾ ਹੈ ਔਰ ਉਸ ਚੀਜ਼ ਨਾਲ ਭਰਨਾ ਹੈ ਜਿਸ ਨਾਲ ਖੁਦਾ ਨੇ ਬੋਲਿਆ ਹੈ। ਕਦੀ ਵੀ ਗੰਦਗੀ ਨਾਲ ਅਸੀਂ ਆਪਣੇ ਆਪ ਨੂੰ ਨਹੀਂ ਭਰਨਾ। ਅਗਰ ਇਸ ਰੀਤੀ ਨਾਲ ਅਸੀਂ ਚੱਲਾਂਗੇ ਤਾਂ ਪਰਮੇਸ਼ਰ ਦੀ ਵੱਡੀ ਮਹਿਮਾ ਨੂੰ ਆਪਣੇ ਜੀਵਨ 'ਚ ਅਸੀਂ ਪ੍ਰਗਟ ਹੁੰਦਾ ਦੇਖਾਂਗੇ। ਔਰ ਅਗਰ ਇਸ ਨੂੰ ਸੁਣਨ ਤੋਂ ਬਾਅਦ ਤੁਸੀਂ ਆਸ਼ੀਸ਼ ਪਾਉਂਦੇ ਹੋ, ਸੋ ਆਮੀਨ ਜ਼ਰੂਰ ਤੁਸੀਂ ਟਾਈਪ ਕਰੋ ਔਰ ਦੂਸਰਿਆਂ ਨੂੰ ਸ਼ੇਅਰ ਕਰੋ। ਔਰ ਇਸ ਨਾਲ ਸੰਬੰਧਿਤ ਕੋਈ ਵੀ ਤੁਹਾਡਾ ਸਵਾਲ ਹੈ ਜਾਂ ਵਚਨ ਦਾ ਕੋਈ ਵੀ ਸਵਾਲ ਹੈ, ਤੁਸੀਂ ਜ਼ਰੂਰ ਪੁੱਛ ਸਕਦੇ ਹੋ ਕਮੈਂਟ ਬਾਕਸ ਵਿੱਚ। ਅਸੀਂ ਜ਼ਰੂਰ ਤੁਹਾਡੇ ਸਵਾਲ ਨੂੰ ਕਲੈਰੀਫਾਈ ਕਰਾਂਗੇ। ਔਰ ਇਸ ਵਚਨ ਦੇ ਰਾਹੀਂ ਸਾਨੂੰ ਪ੍ਰਭੂ ਬਹੁਤ ਵੱਡੀ ਆਸ਼ੀਸ਼ ਦੇਵੇ। ਆਮੀਨ।